ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਉਡਾਉਣ ਦੀ ਧਮਕੀਆਂ ਦਾ ਦੌਰ ਲਗਾਤਾਰ ਜਾਰੀ ਹੈ। 14 ਜੁਲਾਈ ਤੋਂ ਲੈ ਕੇ 16 ਜੁਲਾਈ ਤੱਕ 5 ਈਮੇਲਸ ਪਹੁੰਚ ਚੁੱਕੀਆਂ, ਜਿਨ੍ਹਾਂ ਦੇ ਵਿੱਚ ਇਹ ਧਮਕੀ ਦਿੱਤੀ ਗਈ ਹੈ। ਹਾਲਾਂਕਿ 3 ਦਿਨ, ਯਾਨੀ ਕਿ ਹੁਣ ਚੌਥਾ ਦਿਨ ਹੈ, ਚੌਥੇ ਦਿਨ ਬਾਅਦ ਵੀ ਪੁਲਿਸ ਦੇ, ਸਾਡੀ ਸੁਰੱਖਿਆ ਏਜੰਸੀਆਂ ਦੇ ਹੱਥ ਖਾਲੀ ਹੈ, ਪਰ ਇਹਤਿਆਤ ਦੇ ਤੌਰ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹੈ। ਟਾਸਕ ਫੋਰਸ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਅੰਦਰ ਜਾ ਰਹੀ ਸੰਗਤ ਨੂੰ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ, ਤਲਾਸ਼ੀ ਲੈ ਕੇ ਅੰਦਰ ਜਾਣ ਦੇ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਲਾਪਰਵਾਹੀ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ, ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਅੰਦਰ ਵੀ ਥਾਂ ਥਾਂ ਤੇ ਟਾਸਕ ਫੋਰਸ ਤੈਨਾਤ ਕੀਤੀ ਗਈ ਹੈ। ਅਸੀਂ ਬਾਹਰ ਦੀ ਤਸਵੀਰਾਂ ਵੀ ਸਾਂਝੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ BSF ਜਾਂ ਪੰਜਾਬ ਪੁਲਿਸ ਦੀ ਵੱਖ-ਵੱਖ ਏਜੰਸੀਆਂ ਸਨਿਫਰ ਡੌਗ ਦੇ ਨਾਲ, ਮੈਟਲ ਡਿਟੈਕਟਰ ਦੇ ਨਾਲ ਹਰ ਪਾਸੇ ਗਠੜੀ ਘਰ, ਜੋੜਾ ਘਰ ਜਾਂ ਫਿਰ ਵੱਡੇ ਵੱਡੇ ਜੋ ਗਮਲੇ ਲੱਗੇ ਨੇ, ਉੱਥੇ ਵੀ ਜਾਂਚ ਕੀਤੀ ਜਾ ਰਹੀ ਹੈ, ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਤਾਂ ਜੋ ਹਾਲਾਂਕਿ ਧਮਕੀਆਂ ਚਾਹੇ ਇਹ ਇੱਕ ਦਹਿਸ਼ਤ ਫੈਲਾਉਣ ਦੀ ਕੋਝੀ ਸਾਜ਼ਿਸ਼ ਨਜ਼ਰ ਆ ਰਹੀ ਹੈ, ਪਰ ਫਿਰ ਵੀ ਕਿਸੇ ਤਰ੍ਹਾਂ ਦੀ ਕੋਈ ਅਣਡਿੱਠਿਆ ਅਣਦਿੱਖਿਆ ਇਸ ਨੂੰ ਲਾਈਟਲੀ ਨਹੀਂ ਲਿਆ ਜਾ ਰਿਹਾ, ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਔਰ ਇੱਕ ਹੋਰ ਖਾਸ ਗੱਲ, ਇਹ ਤਸਵੀਰ ਸਾਫ਼ ਬਿਆਨ ਕਰ ਰਹੀ ਹੈ, ਇਹਨਾਂ ਧਮਕੀਆਂ ਦਾ ਕਿਤੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਦਹਿਸ਼ਤ ਫੈਲਾਉਣ ਦੀ ਇਹ ਸਾਜ਼ਿਸ਼ ਪੂਰੀ ਤਰ੍ਹਾਂ ਦੇ ਨਾਲ ਨਾਕਾਮ ਨਜ਼ਰ ਆ ਰਹੀ ਹੈ, ਕਿਉਂਕਿ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਸੰਗਤਾਂ ਆਮ ਵਾਂਗ ਹੀ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ। ਇੱਥੇ ਸ਼ਰਧਾਲੂ ਵੀ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੁਝ ਦੇਸ਼ ਵਿਦੇਸ਼ਾਂ ਦੀ ਸੰਗਤਾਂ ਨਾਲ ਵੀ ਗੱਲਬਾਤ ਕਰੀਏ। ਕਹਿੰਦੇ ਧਮਕੀ ਆਈ ਹੈ ਜੀ, ਲੱਗਦਾ ਕੋਈ ਇੱਥੇ ਧਮਕੀ ਦਾ ਅਸਰ ਹੈ ਜੀ?
ਨਹੀਂ, ਇੱਦਾਂ ਦਾ ਤਾਂ ਕੁਝ ਵੀ ਨਹੀਂ ਲੱਗ ਰਿਹਾ ਜੀ।
ਹਾਂਜੀ, ਤੁਸੀਂ ਕਿੱਥੋਂ ਆਏ?
ਮੈਂ ਦਿੱਲੀੋਂ ਆਇਆ ਭਾਜੀ।
ਦਿੱਲੀੋਂ?
ਹਾਂਜੀ।
ਕਹਿੰਦੇ ਜੀ ਧਮਕੀ ਆਈ ਸੀ, 3 ਦਿਨ ਹੋ ਗਏ ਧਮਕੀ ਆ ਰਹੀ ਹੈ ਇਹਦੇ ਵੀ ਦਰਬਾਰ ਸਾਹਿਬ ਨੂੰ ਉਡਾ ਦੇਣਾ ਜੀ, ਆਰਡੀਐਕਸ ਫਿੱਟ ਕਰਤਾ।
ਕੁਝ ਨਹੀਂ ਹੋ ਸਕਦਾ ਜੀ ਇੱਥੇ।
ਤੁਹਾਨੂੰ ਲੱਗਦਾ ਇੱਥੇ ਕੋਈ ਅਸਰ ਹੈ?
ਕੁਛ ਨਹੀਂ ਹੋ ਸਕਦਾ ਜੀ ਇੱਥੇ, ਪੂਰੀ ਕਿਰਪਾ ਹੈ ਮਹਾਰਾਜ ਦੀ ਸਾਰਿਆਂ ਤੇ। ਕੁਛ ਨਹੀਂ ਹੋ ਸਕਦਾ ਜੀ ਇੱਥੇ, ਸਭ ਕਿਰਪਾ ਮਹਾਰਾਜ ਦੀ।
ਹਾਂਜੀ, ਕੀ ਨਾਮ ਹੈ, ਕਿੱਥੋਂ ਆਏ?
ਅਸੀਂ ਜਗਰਾਉਂ ਤੋਂ ਜੀ।
ਜਗਰਾਉਂ ਤੋਂ?
ਹਾਂਜੀ।
ਡਰ ਨਹੀਂ ਲੱਗਿਆ ਤੁਹਾਨੂੰ ਇੱਥੇ ਆਉਣ ਲੱਗਿਆ?
ਨਹੀਂ।
ਹਾਂਜੀ।
ਨਹੀਂ, ਜਮਾਂ ਹੀ ਨਹੀਂ।
ਕੋਈ ਲੱਗਿਆ ਇੱਥੇ ਡਰ ਦਾ ਮਾਹੌਲ, ਕੋਈ ਦਹਿਸ਼ਤ ਦਾ ਮਾਹੌਲ?
ਨਹੀਂ, ਸਾਰਾ ਕੁਝ ਵਧੀਆ, ਜਿਵੇਂ ਸੰਗਤ ਆਉਂਦੀ ਆ ਉਵੇਂ ਹੀ ਆ।
ਆਮ ਵਾਂਗ ਹੀ ਹੈ?
ਹਾਂਜੀ, ਆਮ ਵਾਂਗ ਹੀ ਆ, ਚੜ੍ਹਦੀ ਕਲਾ ਚ ਜੀ ਸਭ।
ਚੜ੍ਹਦੀ ਕਲਾ 'ਚ ਪੂਰਾ। ਬਿਲਕੁਲ, ਸ਼ਰਧਾਲੂਆਂ 'ਚ ਕਿਸੇ ਤਰ੍ਹਾਂ ਦਾ ਕੋਈ ਭੈ ਖੌਫ ਨਜ਼ਰ ਨਹੀਂ ਆ ਰਿਹਾ। ਹਾਂਜੀ, ਕਹਾਂ ਸੇ ਆਏ ਆਪ?
मेरा आंध्रा से है।
आंध्रा से।
हाँ। बड़ा अच्छा है टेम्पल।
कैसा लगा यहाँ? हाँ जी,
अच्छा लगा, सुपर टेम्पल।
कहीं कोई आपको परेशानी, कोई
प्रशांतता है, मेरा जन्म समृद्ध है,
जन्म सफल हो गया?
सफल हो गया।
అందరికి నీకు అడగతూ నీకు మంచి ఉంది కదా లేగా లోపలికి ఆయన చెప్తూనే అంతే.
మంచిగా ఉంది, మంచిగా ఉంది, మంచిగా ఉంది, మంచిగా ఉంది.
మంచి అంటే ये बोले कि सब कुछ अच्छा है, बहुत बढ़िया है, सब कुछ है बहुत बढ़िया।
इधर तो बहुत अच्छा है, एक्सेलेंट है, मगर एक रिक्वेस्ट चाहिए मीडिया से, जो गेट एंट्री है ना, उधर थोड़ा ये चेक रखना, लेजर चेक,
अंदर की शांति కూడా ఉంది కదా లేదా अंदर की इनका कहने का मतलब
हाँ, चेक रखना चाहिए, हाँ, लापरवाही नहीं होना चाहिए।
सिक्योरिटी चेक, हाँ, स्कैनिंग चेक रहना पड़ता।
सिक्योरिटी चेकिंग के लिए रखना पड़ेगा।
बाकी यहाँ कोई आपको ऐसा चीज लगा तो नहीं दहशत?
इधर पूरा हमारा घर में जैसा है, कुछ भी नहीं है, डर नहीं है, मगर सिक्योरिटी चेक रहा तो जो स्कैनिंग अच्छा रहेगा।
ठीक है जी, ऐसा कुछ भी नहीं है।
क्वेश्चन
इनर बॉडी पे अंदर कुछ।
ओ टेको।
अच्छा है, अच्छा है एरिया।
Super super super. रोटी दाना खाना अच्छा है, बहुत अच्छा है।
ਇਹ ਸੰਗਤਾਂ ਨੇ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖੇ ਨਤਮਸਤਕ ਹੋ ਕੇ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ ਪਹੁੰਚੀਆਂ ਨੇ ਔਰ ਉਹਨਾਂ ਦਾ ਕਹਿਣਾ ਕਿ ਇੱਥੇ ਆ ਕੇ ਆਨੰਦ ਸਕੂਨ ਮਿਲਿਆ ਹੈ, ਬੜੀ ਖੁਸ਼ੀ ਮਿਲੀ ਹੈ, ਪਰ ਕਿਤੇ ਵੀ ਦਹਿਸ਼ਤ ਦਾ ਡਰ ਦਾ ਮਾਹੌਲ ਨਜ਼ਰ ਨਹੀਂ ਆਇਆ। ਜਿਸ ਤਰ੍ਹਾਂ ਗੁਰਚਰਨ ਸਿੰਘ ਗਰੇਵਾਲ ਹਰੀ ਕਹਿ ਰਹੇ ਸੀ ਕਿ ਸਾਡਾ ਖੁਫੀਆ ਤੰਤਰ, ਇੱਕ ਵੱਡਾ ਸਵਾਲ ਚੱਕਿਆ ਉਹਨਾਂ ਨੇ ਕਿ ਸਾਡਾ ਇੰਟੈਲੀਜੈਂਸ ਫੇਲਰ ਹੈ ਕਿ ਅਸੀਂ 4 ਦਿਨਾਂ 'ਚ ਇੱਕ ਮੇਲ ਭੇਜਣ ਵਾਲਾ ਟਰੇਸ ਨਹੀਂ ਕਰ ਪਾਏ, ਉਸ ਨੂੰ ਕਾਬੂ ਨਹੀਂ ਕਰ ਪਾਏ, ਲੋਕਾਂ ਦੇ ਅੱਗੇ ਸੱਚਾਈ ਨਹੀਂ ਰੱਖ ਪਾਏ। ਪਰ ਫਿਰ ਵੀ ਸੁਰੱਖਿਆ ਦੇ ਲਿਹਾਜ਼ ਨਾਲ ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਪਰ ਇਸ ਚੌਕਸੀ ਦੌਰਾਨ, ਸੁਰੱਖਿਆ ਦੇ ਕਰੜੇ ਪ੍ਰਬੰਧਾਂ ਦੌਰਾਨ ਇਹ ਵੀ ਯਕੀਨੀ ਬਣਾਇਆ ਗਿਆ ਹੈ ਕਿ ਗੁਰੂ ਘਰ ਦੀ ਮਰਿਆਦਾ ਦੀ ਉਲੰਘਣਾ ਨਾ ਹੋਵੇ ਔਰ ਸੰਗਤ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਝੱਲਣੀ ਪਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.